ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਚੱਲ ਰਹੀ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਕੱਲ੍ਹ 22 ਸ਼ਬਦ ਸੰਪੂਰਨ ਹੋਏ ਸੀ। ਆਓ ਅੱਗੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਤਿਪਦੇ 8 ਤੁਕੇ, 2 ਤੁਕੇ 7, 1 ਤੁਕਾ 1, ਇਹ ਸ਼ਬਦ ਭਗਤ ਜੀ ਦੇ ਆਰੰਭ ਹੁੰਦੇ ਹਨ। ਆਪਣੀ ਰਸਨਾ ਤੋਂ ਭਗਤ ਜੀ ਬਚਨ ਕਰਦੇ ਹਨ ਜੀ। ਆਸਾ ਸ੍ਰੀ ਕਬੀਰ ਜੀਓ ਕੇ ਤਿਪਦੇ 8, 2 ਤੁਕੇ 7, 1 ਤੁਕਾ 1, ਏਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਕਬੀਰ ਸਾਹਿਬ ਜੀ ਦੀ ਬਾਣੀ ਹੈ। ਆਸਾ ਰਾਗ ਦੇ ਵਿੱਚ ਭਗਤ ਜੀ ਦੇ ਸ਼ਬਦ ਹਨ। ਤਿਪਦੇ ਤੋਂ ਭਾਵ ਤਿੰਨ ਤਿੰਨ ਤੁਕਾਂ ਦੇ 8 ਸ਼ਬਦ ਅਤੇ ਦੁਪਦੇ 2 ਤੁਕਾਂ ਦੇ 7 ਸ਼ਬਦ, ਇੱਕ ਤੁਕਾਂ ਦਾ ਇੱਕ ਸ਼ਬਦ ਭਗਤ ਜੀ ਉਚਾਰਨ ਕਰਦੇ ਹਨ। ਮੰਗਲਾਚਰਨ ਕਰਦੇ ਹੋਏ ਭਗਤ ਜੀ ਸ਼ਬਦ ਦੀ ਭਾਈ ਆਰੰਭਤਾ ਕਰਦੇ ਹਨ। ਉਹ ਪਰਿਪੂਰਨ ਪ੍ਰਮਾਤਮਾ ਇੱਕ ਸਰੂਪ ਹੈ, ਇੱਕੋ ਹੀ ਸਾਰੇ ਬ੍ਰਹਮੰਡ ਦਾ ਹਰੀ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ, ਕਾਲ ਤੋਂ ਰਹਿਤ ਹੈ। ਗੁਰ ਪ੍ਰਸਾਦ ਤੋਂ ਭਾਵ ਸੱਚੇ ਗੁਰੂ ਦੀ ਕਿਰਪਾ ਦੇ ਨਾਲ, ਬਖਸ਼ਿਸ਼ ਦੇ ਨਾਲ ਹਰੀ ਦੀ ਪ੍ਰਾਪਤੀ ਹੈ ਜੀ। ਬਿੰਦ ਤੇ ਜਿਨ ਪਿੰਡ ਕੀਆ, ਅਗਨ ਕੁੰਡ ਰਹਾਇਆ। 10 ਮਾਸ ਮਾਤਾ ਉਦਰ ਰਾਖਿਆ, ਬਹੁਰ ਲਾਗੀ ਮਾਇਆ।
ਧੰਨ ਧੰਨ ਭਗਤ ਕਬੀਰ ਸਾਹਿਬ ਜੀ ਇਸ ਸ਼ਬਦ ਦੀਆਂ ਪੰਕਤੀਆਂ ਦੇ ਵਿੱਚ ਬਚਨ ਕਰਦੇ ਹਨ। ਜਿਵੇਂ ਅਸੀਂ ਆਨੰਦ ਸਾਹਿਬ ਜੀ ਦੀ ਬਾਣੀ ਪੜ੍ਹਦੇ ਹਾਂ, ਤੀਜੇ ਪਾਤਸ਼ਾਹ ਜੀ ਨੇ ਸਰੀਰ ਬਾਰੇ ਵਰਣਨ ਕੀਤਾ ਕਿ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਸਾਰੀਏ, ਮਨੋ ਕਿਉ ਵਸਾਰੀਏ ਵਡਦਾਤਾ, ਜੇ ਅਗਨ ਮੈਂ ਆਹਾਰ ਪੁਚਾਵੈ। ਭਗਤ ਕਬੀਰ ਸਾਹਿਬ ਜੀ ਵੀ ਬਚਨ ਕਰਦੇ ਹਨ, ਬਿੰਦ ਤੇ ਜਿਨ ਪਿੰਡ ਕੀਆ, ਇੱਕ ਬੂੰਦ ਤੋਂ ਜਿਨੇ ਸਰੀਰ ਦੀ ਰਚਨਾ ਕਰਤੀ। ਬਿੰਦ ਪਿਤਾ ਦੇ ਬਿੰਦ ਤੋਂ ਭਾਵ ਕੀ ਰਕਤ ਤੋਂ ਇਹ ਸਰੀਰ ਨੂੰ ਰਚਨਾ ਕੀਤਾ ਮਾਲਕ ਨੇ। ਇਹ ਪਿੰਡ ਤੋਂ ਭਾਵ ਹੁੰਦਾ ਸਰੀਰ। ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਭਗਤ ਜੀ ਕਹਿੰਦੇ ਭਾਈ ਉਹ ਪਰਮਾਤਮਾ ਹਰੀ ਪਰਮੇਸ਼ਰ ਨੇ ਕਿਰਪਾ ਧਾਰੀ ਕਿਰਪਾ ਕੀਤੀ, ਇਹ ਜੀਉ ਪਿੰਡ ਦੀ ਰਚਨਾ ਕੀਤੀ। ਪਿਤਾ ਦੀ ਬਿੰਦ ਅਤੇ ਮਾਤਾ ਦੀ ਰਕਤ ਤੋਂ ਅਗਨ ਕੁੰਡ ਰਹਾਇਆ। ਭਗਤ ਜੀ ਕਹਿੰਦੇ ਮਾਤਾ ਤੇ ਗਰਭ ਦੇ ਵਿੱਚ ਅਗਨ ਦੇ ਵਿੱਚ ਇਸ ਸਰੀਰ ਨੂੰ ਬਣਾਉਣਾ ਕੀਤਾ ਤੇ ਬਚਾਉਣਾ ਕੀਤਾ। ਇਹ ਮਾਲਕ ਦੀ, ਹਰੀ ਦੀ, ਪ੍ਰਭੂ ਦੀ, ਮਾਲਕ ਦੀ ਭਗਤ ਜੀ ਕਹਿੰਦੇ ਵੱਡੀ ਬਖਸ਼ਿਸ਼ ਹੈ, ਕਿਰਪਾ ਹੈ। ਜਿਹਨੇ ਦੇਖੋ ਉਹ ਅਗਨ ਕੁੰਡ ਦੇ ਵਿੱਚ ਵੀ ਸਾਨੂੰ ਬਚਾਉਣਾ ਕੀਤਾ। ਉਹਦੀ ਬੰਦਗੀ ਦੇ ਨਾਲ, ਭਜਨ ਦੇ ਨਾਲ, ਉਹਦੀ ਬਖਸ਼ਿਸ਼ ਦੇ ਨਾਲ ਅਸੀਂ 10 ਮਹੀਨੇ ਮਾਂ ਦੇ ਪੇਟ ਦੇ ਵਿੱਚ ਰਹੇ। ਇਹ ਬਚਨ ਕਰਦੇ ਹਨ ਭਗਤ ਜੀ, 10 ਮਾਸ ਮਾਤਾ ਉਦਰ ਰਾਖਿਆ। ਭਗਤ ਜੀ ਕਹਿੰਦੇ 10 ਮਹੀਨੇ ਮਾਤਾ ਦੇ ਉਦਰ ਦੇ ਵਿੱਚ ਸਾਨੂੰ ਰੱਖਣਾ ਕੀਤਾ। ਜਿਹੜੀ ਅਗਨ ਤੋਂ ਅਸੀਂ ਬਚ ਨਹੀਂ ਸੀ ਸਕਦੇ, ਜਿੱਥੇ ਜੋ ਕੁਝ ਮਾਂ ਖਾਂਦੀ ਆ ਉਹ ਸਵਾਹ ਬਣ ਜਾਂਦਾ। ਉਹ ਅਗਨ ਦੇ ਨਾਲ, ਉਹ ਗਰਮੀ ਦੇ ਨਾਲ ਖਾਧਾ ਪੀਤਾ ਵੀ ਸਵਾਹ ਬਣ ਜਾਂਦਾ। ਉਸ ਜਗ੍ਹਾ ਤੇ ਸਾਨੂੰ ਉਹਨੇ ਬਚਾਉਣਾ ਕੀਤਾ। ਭਗਤ ਜੀ ਕਹਿੰਦੇ ਮਾਂ 10 ਮਾਸ ਤੋਂ ਭਾਵ 10 ਮਹੀਨੇ ਮਾਤਾ ਉਦਰ ਰਾਖਿਆ। ਭਗਤ ਜੀ ਕਹਿੰਦੇ ਮਾਂ ਦੇ ਗਰਭ ਵਿੱਚ ਰੱਖਣਾ ਕੀਤਾ। ਬਾਹਰ ਲਾਗੀ ਮਾਇਆ। ਭਗਤ ਜੀ ਕਹਿੰਦੇ ਜਦੋਂ ਸ੍ਰਿਸ਼ਟੀ ਤੇ ਅਸੀਂ ਪੈਦਾ ਹੋ ਗਏ ਤੇ ਫਿਰ ਦੇਖੋ ਲਿਵ ਟੁੱਟ ਗਈ ਸਾਜੀ, ਸੁਰਤੀ ਜਿਹੜੀ ਸੀ ਉਖੜ ਗਈ, ਲਿਵ ਉਖੜ ਗਈ। ਮਾਇਆ ਨੇ ਸਾਨੂੰ ਪਿੱਛੇ ਜਿਹੜਾ ਬਚਨ ਆਇਆ ਭਗਤ ਜੀ ਦਾ ਆਇਆ ਸੀ ਨਾ ਮਾਈ, ਇਹ ਮਾਤਾ ਨੇ ਮਾਇਆ ਰੂਪੀ ਮਾਂ ਨੇ ਸਾਨੂੰ ਆਪਣੇ ਜੰਗਲ 'ਚ ਜਕੜ 'ਚ ਫਸਾ ਲਿਆ।
ਇਹ ਸੰਸਾਰ ਦੀ ਤ੍ਰਿਸ਼ਨਾ ਦੀ ਹਵਾ ਲੱਗੀ, ਜਿਵੇਂ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅੰਬਰ ਵਰਤਾਇਆ। ਪਾਤਸ਼ਾਹ ਜੀ ਆਨੰਦ ਸਾਹਿਬ ਦੇ ਵਿੱਚ ਸਾਰੇ ਸਰੀਰ ਬਾਰੇ ਵਰਣਨ ਕਰਦੇ ਹਨ, ਕੰਨਾਂ ਬਾਰੇ, ਜੀਭਾਂ ਬਾਰੇ, ਅੱਖਾਂ ਬਾਰੇ, ਸਰੀਰ ਬਾਰੇ। ਕਹਿੰਦੇ ਜਦੋਂ ਪੈਦਾ ਹੋਇਆ ਸਤਿਗੁਰੂ ਜੀ ਕਹਿੰਦੇ ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅੰਬਰ ਵਰਤਾਇਆ, ਇਹ ਮਾਇਆ ਜਿਤ ਹਰ ਵਿਸਰੇ ਮੋਹ ਉਪਜੇ ਭਉ ਦੂਜਾ ਲਾਇਆ। ਦੂਜਾ ਸ੍ਰਿਸ਼ਟੀ ਸੰਸਾਰ ਦੇ ਨਾਮ ਲਿਵ ਲਾ ਲਈ ਅਸੀਂ, ਸੁਰਤੀ ਜੋੜ ਲਈ ਇਹ ਸੰਸਾਰ ਬਿਨਸਨਹਾਰ। ਜਿਹੜੀ ਮਾਇਆ ਬੱਤੀ ਨੇ ਪੈਦਾ ਕੀਤੀਆਂ ਵਸਤੂਆਂ, ਉਹਨਾਂ ਦੇ ਵਿੱਚ, ਪਦਾਰਥਾਂ ਦੇ ਵਿੱਚ, ਜੀਵਾਂ ਦੇ ਵਿੱਚ ਸਾਡੀ ਲਿਵ ਜੁੜ ਗਈ। ਸੱਚੇ ਮਾਲਕ ਨਾਲੋਂ ਸੁਰਤੀ ਤੋੜ ਬੈਠੇ। ਤੇ ਮਹਾਰਾਜ ਭਗਤ ਕਬੀਰ ਸਾਹਿਬ ਜੀ ਵੀ ਇੱਥੇ ਸਾਨੂੰ ਸਮਝਾਉਂਦੇ ਹਨ। ਕਹਿੰਦੇ 10 ਮਾਸ ਮਾਤਾ ਉਦਰ ਰਾਖਿਆ, ਬਾਹਰ ਲਾਗੀ ਮਾਇਆ। ਕਹਿੰਦੇ ਜਦੋਂ ਬਾਹਰ ਆਇਆ ਫਿਰ ਮਾਇਆ ਲੱਗ ਗਈ। ਪ੍ਰਾਨੀ ਕਾਹੇ ਕੋ ਲੋਭ ਲਾਗੈ, ਰਤਨ ਜਨਮ ਖੋਇਆ। ਭਗਤ ਜੀ ਕਹਿੰਦੇ ਭਾਈ, ਰਹਾਉ ਦੀ ਪੰਕਤੀ ਵਿੱਚ ਭਗਤ ਜੀ ਕੇਂਦਰੀ ਭਾਵ ਦਰਸਾ ਰਹੇ ਹਨ। ਕਹਿੰਦੇ ਪ੍ਰਾਨੀ ਹੇ ਮਨੁੱਖ, ਹੇ ਜੀਵ, ਪ੍ਰਾਨੀ ਕਾਹੇ ਕੋ ਤੂੰ ਆਇਆ, ਕਿਹੜੇ ਕੰਮ ਵਾਸਤੇ ਤੂੰ ਆਇਆ ਸੀ? ਸੰਸਾਰ ਦੇ ਵਿੱਚ ਤੇਰਾ ਜਨਮ ਹੋਇਆ ਮਨੁੱਖਾ ਦੇਹ ਪਾਈ ਤੂੰ, ਮਾਨਸ ਦੇਹ ਪੜਾਈ ਮਨੁੱਖਾ ਜਨਮ ਪਾਇਆ, ਕਿਸ ਵਾਸਤੇ ਪਾਇਆ? ਰਤਨ ਜਨਮ ਖੋਇਆ। ਕਹਿੰਦੇ ਰਤਨਾਂ ਵਰਗਾ ਇਹ ਜਨਮ ਸੀ ਜਿਹੜਾ ਕੌਡੀਆਂ ਦੇ ਭਾਅ ਤੂੰ ਵੇਚ ਛੱਡਿਆ ਹੈ। ਰਤਨ ਦੇ ਤੁੱਲ ਜਨਮ ਨੂੰ ਕਿਹਾ ਮਹਾਰਾਜ ਨੇ, ਜਿਵੇਂ ਕਹਿੰਦੇ ਰਤਨਾਂ ਦਾ ਰਤਨ ਨਿਰਮੋਲਕ ਹੁੰਦੇ ਹਨ, ਇਸੇ ਤਰ੍ਹਾਂ ਇਹ ਜਨਮ ਨਿਰਮੋਲਕ ਸੀ। ਤੇ ਭਗਤ ਜੀ ਕਹਿੰਦੇ ਤੂੰ ਪਰ ਗਵਾ ਛੱਡਿਆ। ਪ੍ਰਾਨੀ ਕਾਹੇ ਕੋ, ਤੂੰ ਜਰਾ ਸਮਝ ਸੋਚ, ਤੂੰ ਕਾਹਦੇ ਵਾਸਤੇ ਆਇਆ ਸੀ? ਤੂੰ ਇਹ ਜਨਮ ਰਤਨਾ ਰੂਪੀ ਜਨਮ ਨੂੰ ਖੋ ਲਿਆ, ਗਵਾ ਲਿਆ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਬੋਇਆ। ਕਹਿੰਦੇ ਪਰ ਪਿਛਲੇ ਪੂਰਬਲੇ ਜਨਮਾਂ ਦਾ, ਚੰਗੇ ਕਰਮਾਂ ਦਾ ਤੈਨੂੰ ਫਲ ਮਿਲਿਆ ਸੀ ਇਹ ਮਾਨਸ ਦੇਹ। ਇਹ ਮਨੁੱਖਾ ਜਨਮ ਕਿਤੇ ਪਿਆਰਿਓ ਐਵੇਂ ਨਹੀਂ ਮਿਲਿਆ। 84 ਲੱਖ ਜੂਨ ਪਾਏ। ਇਸ ਮਨੁੱਖ ਸਰੀਰ ਨੂੰ, ਇਹ ਮਨੁੱਖਾ ਜਨਮ ਨੂੰ, ਇਹ ਜੂਨ ਨੂੰ ਸਰਦਾਰੀ ਮਿਲੀ ਹੈ। 84 ਲੱਖ ਜੂਨਾਂ ਦਾ ਇਹ ਸਰਦਾਰ ਮੰਨਿਆ ਮਨੁੱਖਾ ਰੂਹ ਜਿਹੜੀ ਹੈ, ਜਨਮ ਹੈ। ਪਰ ਅਸੀਂ ਸਰਦਾਰੀ ਕਰ ਹੀ ਨਹੀਂ ਪਾਏ। ਅਸੀਂ ਪਿਆਰਿਓ ਫਿਰ ਹੀ ਉਹ ਪਸ਼ੂਆਂ ਵਾਲੇ ਕੰਮ, ਆਮ ਕੰਮ ਕਰਦੇ ਰਹੇ। ਮਹਾਰਾਜ ਨੇ ਤੇ ਕਿਹਾ ਕਿ ਇਹ ਸਰਦਾਰੀ ਹੈ ਜੂਨ, ਇਸ ਵਿੱਚ ਸਰਦਾਰੀ ਕਰਨੀ ਸੀ, ਪਰ ਅਸੀਂ ਉਹ ਕੰਮ ਹੀ ਛੱਡ ਤੇ ਉਹ ਜਿਹੜਾ ਕਾਰਜ ਕਰਨਾ ਸੀ ਵਿਸਾਰਤਾ। ਇੱਥੇ ਨਾਮ ਦਾ ਬੀਜ ਬੋਝਣਾ ਸੀ ਇਸ ਖੇਤੀ ਦੇ ਵਿੱਚ। ਇਹ ਜ਼ਮੀਨ ਜਿਹੜੀ ਸਾਨੂੰ ਮਿਲੀ ਮਾਨਸ ਦੇਹ ਜਨਮ, ਭਗਤ ਜੀ ਕਹਿੰਦੇ ਪੂਰਬ ਜਨਮ ਕਰਮ ਭੂਮ ਬੀਜ ਨਹੀਂ ਪਾਇਆ। ਕਹਿੰਦੇ ਪੂਰਬਲੇ ਜਨਮ ਦਾ ਫਲ ਸਾਨੂੰ ਮਿਲਿਆ ਸੀ ਮਨੁੱਖਾ ਦੇਹ, ਯਾਰੋ ਐਵੇਂ ਨਹੀਂ ਮਿਲੀ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਹੋਏ। ਭਾਈ ਜਨਮ ਪੰਖੀਆਂ ਦੀ ਜੂਨਾਂ ਦੇ ਵਿੱਚ, ਸੱਪਾਂ ਦੀ ਜੂਨਾਂ ਵਿੱਚ ਅਸੀਂ ਰਹਿ ਚੁੱਕੇ ਹਾਂ। ਇੰਨੀਆਂ ਜੂਨਾਂ ਪਿੱਛੇ ਗਿਣਤੀਆਂ ਮਹਾਰਾਜ ਨੇ, ਇਹ ਪੜ੍ਹ ਚੁੱਕੇ ਹਾਂ ਅਸੀਂ ਸ਼ਬਦ। ਕਈ ਯੋਜਨ ਇਹ ਜੂਨਾਂ ਦੇ ਵਿੱਚ ਫਿਰੇ, ਗਿਣਤੀ ਨਹੀਂ ਸਾਡੇ ਕੋਲ। ਇੰਨੇ ਕਸ਼ਟ ਭੋਗ ਕੇ ਸਾਡੀ ਆਤਮਾ ਨੂੰ ਫਿਰ ਮਹਾਰਾਜ ਨੇ ਕਰਮਾਂ ਦੇ ਪੂਰਬਲੇ ਕਰਮ ਸਾਡੇ ਜਾਗੇ, ਜਿਹਦੇ ਕਰਕੇ ਮਾਨਸ ਦੇਹ ਅਸੀਂ ਪਾਲੀ, ਮਨੁੱਖਾ ਜਨਮ ਸਾਨੂੰ ਪ੍ਰਾਪਤ ਹੋਇਆ। ਅਸੀਂ ਸਮਝ ਲਈਏ, ਸੋਚ ਲਈਏ, ਸਾਡੇ ਵੱਡੇ ਭਾਗ ਹਨ, ਸਾਨੂੰ ਉਹ ਮਾਲਕ ਨੂੰ, ਹਰੀ ਨੂੰ ਮਿਲਣ ਦਾ, ਪਰਮੇਸ਼ਰ ਨੂੰ ਮਿਲਣ ਦਾ। ਪਿਆਰਿਓ, ਇਹ ਸਾਹਾਂ ਰੂਪੀ ਸਮਾਂ ਦਿੱਤਾ ਮਹਾਰਾਜ ਨੇ। ਜਿੰਨੀ ਉਮਰ ਹੈ ਸਾਹ ਨੇ ਸਾਡੇ ਕੋਲ, ਉਹਨੂੰ ਮਿਲਣ ਵਾਸਤੇ ਸਾਨੂੰ ਪ੍ਰਾਪਤ ਹੋਏ ਹਨ। ਤੇ ਫਿਰ ਅਸੀਂ ਸੰਸਾਰ ਦੀ ਹਵਾ ਖਾਧੀ ਜਦੋਂ, ਤੇ ਫਿਰ ਅਸੀਂ ਉਹਨੂੰ ਵਿਸਾਰਤਾ, ਭੁੱਲ ਗਏ। ਫਿਰ ਉਸੇ ਕੰਮਾਂ ਧੰਦਿਆਂ ਦੇ ਵਿੱਚ, ਸੰਸਾਰੀ ਮੋਹ ਦੇ ਵਿੱਚ ਅਸੀਂ ਫਸ ਗਏ ਤੇ ਨਿਕਲ ਹੀ ਨਹੀਂ ਪਾਏ। ਮਹਾਰਾਜ ਜੀ ਭਗਤ ਜੀ ਤਾਂ ਕਹਿੰਦੇ ਨੇ, ਕਹਿੰਦੇ ਭਾਈ ਇਹ ਕਰਮ ਪੂਰਬ ਜਨਮ ਕਰਮ ਭੂਮ, ਭੂਮ ਪ੍ਰਿਥਵੀ ਨੂੰ ਕਹਿੰਦੇ ਹਨ, ਇਹ ਧਰਤੀ ਨੂੰ ਭੂਮੀ ਆਪਾਂ ਕਹਿੰਦੇ ਆ ਨਾ, ਸਰੀਰ ਰੂਪੀ ਭੂਮੀ ਪਾਈ ਅਸੀਂ। ਭਗਤ ਜੀ ਕਹਿੰਦੇ ਜਿਵੇਂ ਸੰਸਾਰੀ ਖੇਤੀ ਬੀਜੀ ਦੀ ਆ ਨਾ, ਸਾਡੇ ਕੋਲ ਭਾਵੇਂ 100 ਕਿੱਲਾ ਜ਼ਮੀਨ ਦਾ ਹੋਵੇ, ਜਿੰਨੀ ਮਰਜ਼ੀ ਸਾਡੇ ਕੋਲ ਜਾਇਦਾਦ ਹੋਵੇ ਪਿਆਰੋ, ਜੇ ਉਹਨੂੰ ਵੇਖੀ ਜਾਈਏ, ਬੀਜੀਏ ਨਾ ਕੁਝ, ਅਸੀਂ ਉਹਦੇ ਵਿੱਚ ਮਿਹਨਤ ਕਰਕੇ ਬੀਜ ਹੀ ਨਾ ਪਾਈਏ, ਸਾਰੀ ਜ਼ਿੰਦਗੀ ਖਾਲੀ ਦੀ ਖਾਲੀ, ਕੁਝ ਪ੍ਰਾਪਤ ਨਹੀਂ ਕਰ ਸਕਦੇ। ਉਹਦੇ ਵਿੱਚ ਬੀਜ ਮਿਹਨਤ ਕਰਕੇ ਰੱਖਣਾ ਪੈਂਦਾ, ਫਿਰ ਸਾਨੂੰ ਉਹਦੀ ਮਾਇਆ ਪ੍ਰਾਪਤ ਹੁੰਦੀ ਹੈ, ਫਲ ਮਿਲਦਾ। ਇਸੇ ਤਰ੍ਹਾਂ ਕਰਮ ਪੂਰਬ ਜਨਮ ਕਰਮ ਭੂਮ ਪਾਈ ਅਸੀਂ, ਇਸ ਜੀ ਸਰੀਰ ਰੂਪ ਜੀਉ ਪਿੰਡ ਜਿਹੜਾ ਸਾਡਾ ਸਰੀਰ ਹੈ, ਇਹ ਭੂਮੀ ਮਹਾਰਾਜ ਨੇ ਸਾਨੂੰ ਨਾਮ ਦਾ ਬੀਜ ਰੱਖਣ ਵਾਸਤੇ ਦਿੱਤੀ ਸੀ। ਤੇ ਪਿਆਰੇ ਅਸੀਂ ਤਾਂ ਰੱਖ ਹੀ ਨਹੀਂ ਪਾਏ, ਇਹ ਖਾਲੀ ਦਾ ਖਾਲੀ ਤੁਰੇ ਫਿਰਦੇ ਹਾਂ। ਇੱਥੇ ਵਿਕਾਰਾਂ ਰੂਪੀ ਬੀਜ ਬੀਜ ਤੇ ਜਿਹਦਾ ਫਲ ਫਿਰ ਸਾਨੂੰ ਸੂਲਾਂ ਭੋਗਣੀਆਂ ਪੈਣੀਆਂ, ਜਿਹਦਾ ਫਲ ਸਾਨੂੰ ਜ਼ਹਿਰ ਮਿਲਣਾ। ਪਿਆਰਿਓ, ਇਸ ਕਰਕੇ ਵਿਸਾਰ ਦਈਏ, ਛੱਡ ਦਈਏ। ਉਹਦੇ ਇਸ ਭੂਮੀ ਦੇ ਵਿੱਚ, ਸਰੀਰ ਦੇ ਵਿੱਚ ਮਹਾਰਾਜ ਕਹਿੰਦੇ, ਭਗਤ ਜੀ ਕਹਿੰਦੇ, ਨਾਮ ਦਾ ਪਿਆਰਿਆ ਬੀਜ ਬੀਜ ਲੈ, ਤੇ ਨਹੀਂ ਤਾਂ ਭਗਤ ਜੀ ਕਹਿੰਦੇ ਫਿਰ ਉਸੇ ਜਗ੍ਹਾ ਤੇ ਜਾਣਾ ਪੈਣਾ। ਪੂਰਬ ਜਨਮ ਕਰਮ ਭੂਮ ਬੀਜ ਨਾਹੀ ਪਾ ਬੋਇਆ। ਕਹਿੰਦੇ ਜੇ ਇਹਦੇ ਚ ਬੀਜ ਨਹੀਂ ਨਾ ਬੋਇਆ ਤੂੰ ਰੱਖਿਆ, ਫਿਰ ਕਹਿੰਦੇ ਤੈਨੂੰ ਪ੍ਰਾਪਤੀ ਨਹੀਂ ਹੋਣੀ। ਰਹਾਉ। ਵਿਸ਼ਰਾਮ ਦੇ ਕੇ ਭਗਤ ਜੀ ਬਚਨ ਕਰਦੇ ਹਨ, ਬਾਰਕ ਤੇ ਬਿਰਧ ਭਇਆ ਹੋਣਾ ਸੋ ਹੋਇਆ। ਕਹਿੰਦੇ ਫਿਰ ਸਮਾਂ ਤਾਂ ਲੰਘਦਾ ਜਾਣਾ ਭਾਈ, ਅੱਜ ਬੱਚਾ ਕੱਲ੍ਹ ਨੂੰ ਬੱਚਾ ਨਹੀਂ ਰਹੇਗਾ, ਜਵਾਨ ਹੋ ਜਾਏਗਾ। ਤੇ ਜਵਾਨ ਹੋਇਆ, ਜਵਾਨੀ ਆਈ, ਉਸ ਤੋਂ ਬਾਅਦ ਫਿਰ ਤੂੰ ਬੁੱਢਾ ਵੀ ਹੋਣਾ। ਭਗਤ ਜੀ ਕਹਿੰਦੇ ਬਾਰਕ ਤੇ ਬਿਰਧ ਭਇਆ, ਕਹਿੰਦੇ ਬਾਰਕ ਤੋਂ ਤੂੰ ਬੁੱਢਾ ਹੋ ਜਾਵੇਂਗਾ, ਬਿਰਧ ਹੋ ਜਾਵੇਂਗਾ, ਹੋਣਾ ਸੋ ਹੋਇਆ। ਭਗਤ ਜੀ ਕਹਿੰਦੇ ਜੋ ਉਹਨੇ ਲਿਖਿਆ ਮਾਲਕ ਨੇ, ਜ਼ਿੰਦਗੀ ਦੇ ਸਾਹ ਉਹ ਤਾਂ ਪੂਰੇ ਹੋਣੇ ਹੀ ਹਨ। ਇਹ ਜ਼ਿੰਦਗੀ ਨੇ ਤਾਂ ਚੱਲੀ ਜਾਣਾ, ਰੁਕਣਾ ਨਹੀਂ ਹੈ। ਜਾਂ ਜਮ ਆਏ ਚੋਟ ਪਕਰੈ ਕਬੇ ਕਾਹੇ ਰੋਇਆ। ਭਗਤ ਜੀ ਕਹਿੰਦੇ ਫਿਰ ਕਾਹਤੋਂ ਰੋਨਾ? ਜਦੋਂ ਤੇਰਾ ਸਮਾਂ ਆ ਗਿਆ, ਬੁਢੇਪਾ ਆ ਗਿਆ, ਉਸ ਤੋਂ ਬਾਅਦ ਤਾਂ ਸਮਾਂ ਆਉਣਾ, ਜਮ ਨੇ ਆ ਖੜਨਾ, ਫਿਰ ਗਿਣਤੀ ਸ਼ੁਰੂ ਹੋ ਜਾਣੀ ਹੈ। ਜਦੋਂ ਥੋੜ੍ਹਾ ਸਮਾਂ, ਥੋੜ੍ਹੇ ਸਾਹ ਰਹਿ ਜਾਂਦੇ ਹਨ ਮਨੁੱਖ ਦੇ, ਪਿਆਰਿਓ, ਜਮ ਆ ਸਿਰਹਾਣੇ ਖੜ੍ਹਦਾ, ਫਿਰ ਉਹ ਗਿਣਤੀ ਕਰਦਾ ਰਹਿੰਦਾ ਸਾਹਾਂ ਦੀ, ਕਦੋਂ ਇਹਦੇ ਸਾਹ ਪੂਰੇ ਹੋਣ। ਚੋਟ ਤੋਂ ਭਾਵ ਜੂੜੇ ਤੋਂ ਫੜਦਾ ਉਹ। ਭਗਤ ਜੀ ਕਹਿੰਦੇ ਜਾਂ ਜਮ ਆਏ ਚੋਟ ਪਕਰੇ, ਭਗਤ ਜੀ ਕਹਿੰਦੇ ਉਹ ਪਕੜ ਲੈਂਦਾ ਜੂੜੇ ਤੋਂ, ਵਾਲਾਂ ਤੋਂ। ਤਬੇ ਕਾਹੇ ਰੋਇਆ। ਭਗਤ ਜੀ ਕਹਿੰਦੇ ਫਿਰ ਕਿਉਂ ਰੋਨਾ ਹੈ? ਫਿਰ ਤੈਨੂੰ ਰੋਣਾ ਪਏਗਾ, ਪਛਤਾਣਾ ਪਏਗਾ। ਜੀਵਨੇ ਕੀ ਆਸ ਕਰੈ ਜਮ ਨਿਹਾਰੇ ਸਾਸਾ। ਤੂੰ ਉਦੋਂ ਵੀ ਚਾਹੁੰਦਾ ਜਮ ਦੇ ਹੱਥ ਵਿੱਚ ਤੇਰਾ ਜੂੜਾ, ਤੈਨੂੰ ਕੇਸਾਂ ਤੋਂ ਫੜਦਾ, ਸੋਚਦਾ ਕਦੋਂ ਸਾਹ ਪੂਰੇ ਹੋਣ ਮੈਂ ਜਾਨ ਕੱਢਾਂ, ਪਰ ਫਿਰ ਵੀ ਜੀਵਨ ਦੀ ਤੈਨੂੰ ਆਸ ਹੈ ਹਜੇ। ਫਿਰ ਵੀ ਸੰਸਾਰੀ ਮੋਹ ਦੇ ਵਿੱਚ ਤੇਰਾ ਮਨ ਜਾਂਦਾ, ਤੇਰਾ ਮਨ ਖੁੱਭਦਾ ਕਿ ਮੈਂ ਹੋਰ ਜੀ ਲਾਂ। ਉੱਥੇ ਵੀ ਤੂੰ ਛਡਾਣਾ ਚਾਹੁੰਦਾ, ਉੱਥੇ ਵੀ ਛਡਾ ਕੇ ਭੱਜਣਾ ਚਾਹੁੰਦਾ ਕਿ ਮੈਨੂੰ ਹੋਰ ਜੀਵਨ ਮਿਲ ਜਾਵੇ, ਮੈਨੂੰ ਜ਼ਿੰਦਗੀ ਹੋਰ ਮਿਲ ਜਾਵੇ। ਜੀਵਨੇ ਕੀ ਆਸ ਕਰੈ, ਫਿਰ ਵੀ ਆਸ ਹੈ ਮਨ ਦੇ ਵਿੱਚ ਕਿ ਮੈਨੂੰ ਹੋਰ ਇਹ ਉਮਰਾਂ ਮਿਲ ਜਾਵੇ, ਹੋਰ ਜ਼ਿੰਦਗੀ ਮਿਲ ਜਾਵੇ। ਜਮ ਨਿਹਾਰੇ ਸਾਸਾ, ਪਰ ਪਿਆਰੇ ਉੱਥੇ ਸਾਡੀ ਪੇਸ਼ ਨਹੀਂ ਜਾਂਦੀ। ਭਗਤ ਜੀ ਕਹਿੰਦੇ ਜਮ ਜਿਹੜਾ ਉਹ ਗਲੇ ਤੋਂ ਫੜ ਕੇ ਸਾਹ ਘੁੱਟ ਦਿੰਦਾ।
ਹਿੰਦੂ ਸਾਹ ਕੱਢ ਕੇ ਲੈ ਜਾਂਦਾ। ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ। ਅਖੀਰਲੀ ਤੁਕ ਵਿੱਚ ਭਗਤ ਜੀ ਫਿਰ ਜਵਾਬ ਦਿੰਦੇ ਹਨ, ਕਹਿੰਦੇ ਤਾਂ ਬਾਜੀਗਰ ਦੀ ਬਾਜੀ ਹੈ ਇਹ ਸੰਸਾਰ ਹੈ ਨਾ ਜਿਹੜਾ ਭਾਈ। ਭਗਤ ਜੀ ਕਹਿੰਦੇ ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ। ਕਹਿੰਦੇ ਕਬੀਰ ਜੀ ਕਹਿੰਦੇ ਇਹ ਤਾਂ ਸੰਸਾਰ ਭਾਈ ਇੱਕ ਬਾਜੀਗਰ ਜਿਵੇਂ ਤਮਾਸ਼ਗੀ ਤਮਾਸ਼ਾ ਲਾਂਦਾ, ਬਾਜੀਗਰ ਆਪਣੀਆਂ ਬਾਜ਼ੀਆਂ ਦਿਖਾਉਂਦਾ, ਖਲਾਰਾ ਕਿੰਨਾ ਪਾਉਂਦਾ ਉਹ। ਤੇ ਅਸੀਂ ਵੀ ਪਾਇਆ ਹੋਇਆ, ਅਸੀਂ ਵੀ ਬਾਜੀਗਰ ਦੀ ਤਰ੍ਹਾਂ ਹੀ ਆ। ਇਹ ਭਗਤ ਜੀ ਕਹਿੰਦੇ ਉਹ ਬਾਜੀਗਰ ਖਲਾਰਾ ਪਾਉਂਦਾ, ਬਾਜ਼ੀਆਂ ਦਿਖਾਉਂਦਾ, ਪਰ ਥੋੜ੍ਹੇ ਚਿਰ ਬਾਅਦ ਹੀ ਉਹ ਖਤਮ ਹੋ ਜਾਂਦਾ ਸਾਰਾ ਕੁਝ। ਇਸੇ ਤਰ੍ਹਾਂ ਇਹ ਸੰਸਾਰ ਰੂਪ ਬਾਜੀ ਖੇਡ ਰਿਹਾ ਸੀ ਕਬੀਰ ਸਾਹਿਬ ਜੀ। ਕਹਿਣਾ ਕਰਦੇ ਨੇ ਬਾਜੀਗਰੀ ਸੰਸਾਰ ਕਬੀਰਾ ਚੇਤ ਢਾਲ ਪਾਸਾ। ਕਹਿੰਦੇ ਤੂੰ ਤਾਂ ਉਹਦਾ ਚੇਤਨ ਕਰਨਾ ਸੀ, ਆਪਣੇ ਮਨ ਨੂੰ ਇੱਧਰ ਨੂੰ ਢਾਲਣਾ ਕਰ, ਆਪਣਾ ਮਨ ਇੱਧਰ ਮੋੜਨਾ ਕਰ, ਇਹ ਮਨ ਨੂੰ ਉਹਦੇ ਨਾਮ ਰੂਪੀ ਗੁਣਾਂ ਦੇ ਵਿੱਚ ਇਹਨੂੰ ਲੀਨ ਕਰਨਾ ਸੀ, ਪਰ ਤੂੰ ਸੰਸਾਰੀ ਪਦਾਰਥਾਂ ਦੇ ਵਿੱਚ, ਸੰਸਾਰੀ ਮੋਹ ਦੇ ਵਿੱਚ ਇਹ ਬਾਜੀ ਨੂੰ ਹਾਰ ਕੇ ਚਲਾ ਗਿਆ। ਇਹ ਭਗਤ ਜੀ ਦੇ ਅੱਜ ਦੇ ਸ਼ਬਦ ਦੀ ਵਿਚਾਰ ਹੈ। ਉੱਥੇ ਸਾਨੂੰ ਜੀਵਾਂ ਨੂੰ ਦੱਸਦੇ ਹਨ ਭਗਤ ਜੀ, ਕਹਿੰਦੇ ਇਹ ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਸਾਡੀ ਆਪਣੀ ਨਹੀਂ। ਮਨੁੱਖਾ ਜਨਮ ਸਾਨੂੰ ਉਹ ਮਾਲਕ ਦੀ ਕਿਰਪਾ ਨਾਲ ਪੂਰਬਲੇ ਚੰਗੇ ਕਰਮਾਂ ਦਾ ਫਲ ਮਿਲਿਆ। ਤੇ ਪਿਆਰਿਓ, ਇਸ ਸਰੀਰ ਨੂੰ ਨਾ ਗਵਾਈਏ। ਜਾਂ ਇਹ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਿਰੈ, ਹੋਰ ਨਾ ਲਾਗੇ ਡਾਲ। ਉੱਥੇ ਬਚਨ ਕਰਦੇ ਹਨ ਮਹਾਰਾਜ, ਕਹਿੰਦੇ ਦੁਬਾਰਾ ਫਿਰ ਜੁੜਨਾ ਨਹੀਂ ਹੈ। ਇੱਕ ਵਾਰੀ ਇਸ ਦਰਖਤ ਨਾਲੋਂ, ਰੁੱਖ ਨਾਲੋਂ ਫਲ ਟੁੱਟ ਜਾਵੇ, ਉਹ ਦੁਬਾਰਾ ਡਾਲੀ ਦੇ ਨਾਲ ਨਹੀਂ ਲੱਗਦਾ। ਇਸੇ ਤਰ੍ਹਾਂ ਹੀ ਇਹ ਮਾਨਸ ਜਨਮ ਹੈ, ਇਹ ਮਨੁੱਖਾ ਜਨਮ ਦੀ ਬਾਜੀ ਨੂੰ ਜਿੱਤ ਕੇ ਜਾਈਏ, ਬਾਣੀ ਪੜ੍ਹੀਏ, ਬਾਣੀ ਵਿਚਾਰੀਏ, ਸ਼ੁਭ ਅਮਲ ਧਾਰਨ ਕਰੀਏ, ਜਿਹਦੇ ਨਾਲ ਇਹ ਮਾਨਸ ਦੇ ਮਨੁੱਖਾ ਜਨਮ ਪਿਆਰਿਓ ਸਫਲ ਬਣ ਸਕਦਾ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਭਾਈ ਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।